ਪੰਜਾਬੀਓ, ਤੁਸੀਂ ਵੀ ਜਾਣਦੇ ਹੋ ਵੀ ਪੰਜਾਬ ਦੀ ਅੱਸੀ ਪਰਸੈਂਟ ਨੌਜਵਾਨੀ ਫੁਕਰੀ ਆ ਤੇ ਉਹਦੇ ਵਿੱਚ ਹੁੱਲੜਬਾਜ਼ਾਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਹੈ।
ਜਿਹੜਾ ਤਾਂ ਜ਼ਮੀਰ ਵਾਲਾ ਹੈਗਾ ਸਾਡੇ ਨਾਲ ਚਲੋ, ਬਾਰਡਰ ਟੱਪਣਾ ਨਹੀਂ, ਆਪਦਾ ਰੋਟੀਆਂ ਖਾ ਕੇ ਟਰਾਲੀਆਂ 'ਚ ਬਹਿ ਜਾਓ।
ਹੁਣ ਤੁਸੀਂ ਦੇਖਿਆ ਕਿ ਇੱਕੀ ਬਾਈ ਸਾਲ ਦਾ ਨੌਜਵਾਨ, ਦੋ ਭੈਣਾਂ ਦਾ ਇੱਕ ਇਕੱਲਾ ਭਾਈ, ਜਿਹਨੂੰ ਉਹਦੀ ਦਾਦੀ ਨੇ ਪਾਲਿਆ ਸੀਗਾ, ਜਿਹਦੇ ਉਹਦੇ ਵਿਆਹ ਕਰਨਾ ਸੀਗਾ, ਉਹਦੇ ਬੱਚੇ ਹੋਣੇ ਸੀ, ਇੱਕ ਪਰਿਵਾਰ ਬਣਨਾ ਸੀ, ਪਰਿਵਾਰ ਦੀਆਂ ਆਸਾਂ ਸੀਗੀਆਂ, ਉਹ ਨੌਜਵਾਨ ਛੋਟੀ ਉਮਰ ਦੇ ਵਿੱਚ ਹੀ ਗੋਲੀ ਲੱਗਣ ਕਾਰਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਡੱਲੇਵਾਲ ਸਾਹਿਬ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕਹਿ ਰਹੇ ਨੇ ਵੀ ਮੋਦੀ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ ਵਾ ਤੇ ਉਹਦੇ ਗ੍ਰਾਫ ਨੂੰ ਥੱਲੇ ਲਿਆਉਣਾ ਬਹੁਤ ਜ਼ਰੂਰੀ ਆ। ਜਾਣੀ ਕਿ ਵੀ ਮੋਦੀ ਦੇ ਗ੍ਰਾਫ ਨੂੰ ਥੱਲੇ ਡੇਗਣ ਵਾਸਤੇ ਇੱਕ ਇਹ ਅੰਦੋਲਨ ਕਰਨ ਬਾਰੇ ਉਹ ਕਹਿ ਰਹੇ ਨੇ।
ਮੋਦੀ ਦਾ ਗ੍ਰਾਫ ਬਹੁਤ ਮੰਦਰ ਦੇ ਕਰਕੇ ਉੱਪਰ ਚੜ੍ਹ ਗਿਆ, ਉਹ ਨੁਕਸਾਨ, ਉਹ ਇਹਦਾ ਗ੍ਰਾਫ ਡਾਊਨ ਕਿਵੇਂ ਆ ਸਕਦਾ ਹੈ?
ਬੱਲ ਸੈਨਿਕ ਲੱਗੇ ਹੋਏ ਸੀ, ਉੱਥੇ ਐਸਐਸਪੀ ਖੜਾ ਸੀਗਾ ਤੇ ਸਾਡੇ ਨੌਜਵਾਨ ਉਹਨੂੰ ਗਾਲਾਂ ਕੱਢ ਰਹੇ ਸੀਗੇ ਤੇ ਉਹਨਾਂ ਨੂੰ ਮੰਦਾ ਚੰਗਾ ਬੋਲ ਰਹੇ ਸੀਗੇ। ਬਾਈ ਜੀ, ਅੱਜ ਕੱਲ੍ਹ ਕੋਈ ਘਰ ਦਾ ਬੰਦਾ ਗਾਲਾਂ ਨਹੀਂ ਖਾਂਦਾ, ਗਵਾਂਢੀ ਕਿਸੇ ਤੋਂ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਖਾਂਦਾ ਹੈਗਾ। ਉਹ ਤਾਂ ਫੇਰ ਇੱਕ ਪੁਲਿਸ ਦਾ ਇੱਕ ਵੱਡਾ ਅਫਸਰ ਸੀ ਜਿਹਨੂੰ ਸਾਡੀ ਫੁਕਰੀ ਨੌਜਵਾਨੀ ਆ ਜਿਹੜੀ ਹੁੱਲੜਬਾਜ਼ ਸੀ ਗਾਲਾਂ ਕੱਢ ਰਹੇ ਸੀਗੇ।
ਪਰ ਆਪਾਂ ਤਾਂ ਇਹ ਅਪੀਲ ਕਰਦੇ ਹਾਂ, ਜਿਹੜੇ ਭੜਕਾਊ ਨੌਜਵਾਨ ਇੱਥੇ ਫਿਰਦੇ ਆ, ਉਹਨਾਂ ਉਹਨਾਂ ਨੇ ਇਹ ਭੜਕਾਇਆਗਾ, ਨਹੀਂ ਅੱਜ ਲੜਾਈ ਨਹੀਂ ਹੁੰਦੀ।
ਫਿਰਦੇ ਨੇ, ਉਹਨਾਂ ਨੂੰ ਸਿੱਧੇ ਗੱਲ ਗਾਲਾਂ ਕੱਢ ਰਹੇ ਸੀ, ਐਸਪੀ ਨੂੰ ਗਾਲਾਂ ਕੱਢ ਰਹੇ ਸੀ, ਇਹ ਬਾਂਗਰੂ ਤੈਨੂੰ ਮਾਰ ਕੇ ਜਾਵਾਂਗੇ।
ਹਾਂ, ਗਲਤ ਗੱਲ ਹੈ। ਜਿਹੜੇ ਭੜਕਾਊ ਨੌਜਵਾਨ ਆ, ਬਹੁਤ ਵੱਡੀ ਗਲਤੀ ਹੈ।
ਬਾਈ ਜੀ, ਇੱਕ ਕਰਜ਼ਾ ਮਾਫੀ ਜਿਹੜੀ ਕਹਿ ਰਿਹਾ ਵੀ ਹਰ ਕਿਸਾਨ ਨੂੰ ਦਸ ਹਜ਼ਾਰ ਪੈਨਸ਼ਨ ਲੱਗਣੀ ਚਾਹੀਦੀ ਆ। ਬਾਈ ਜੀ, ਜਿੱਥੇ ਮੇਰਾ ਕੰਮ ਕਾਜ ਆ, ਆ ਸਾਡੇ ਪੰਜ ਜ਼ਿਲ੍ਹੇ ਨੇ, ਸਾਡੇ ਪੰਜ ਜ਼ਿਲ੍ਹੇ ਲੁਧਿਆਣਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਹੋ ਗਿਆ, ਜਲੰਧਰ ਹੋ ਗਿਆ ਤੇ ਪਟਿਆਲਾ ਹੋ ਗਿਆ। ਦੋ ਦੋ ਕਰੋੜ ਰੁਪਏ ਦਾ ਇੱਕ ਕਿੱਲਾ ਵਿਕਿਆ ਵਾ। ਇਹੋ ਜਿਹੇ ਤੁਹਾਨੂੰ ਵਿਆਹ ਦਿਖਾ ਦਿੰਦਾ ਵਾ। ਜ਼ਮੀਨਾਂ ਮਹਿੰਗੀਆਂ ਵਿਕਣ ਕਾਰਨ ਜਿੱਥੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈਤੀਆਂ ਨੇ, ਤਿੰਨ ਤਿੰਨ ਮੰਜ਼ਲੀ ਕੋਠੀਆਂ ਪਾਈਆਂ ਨੇ, ਆਪਣੇ ਮੁੰਡਿਆਂ ਦੇ ਵਿਆਹ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਲੱਖ ਦੇ ਵੱਡੇ ਵੱਡੇ ਕਲਾਕਾਰ ਲਾਉਂਦੇ ਨੇ।
ਟਰੈਕਟਰਾਂ ਦੇ ਉੱਤੇ ਲਾ ਕੇ, ਫੋਰਨ ਟਰੈਕਟਰ ਲਾ ਕੇ ਤੇ ਲੱਖ ਲੱਖ ਰੁਪਏ ਦੇ ਲਾ ਕੇ ਡੈਕ। ਅਸੀਂ ਗਰੀਬ ਕਿਸਾਨ ਹੈ ਜੀ, ਜਿਹੜੇ ਗਰੀਬ ਕਿਸਾਨ ਹੈ। ਹੋਰ ਦੱਸੋ, ਇਹਨਾਂ ਦੀਆਂ ਜ਼ਮੀਨਾਂ ਸਾਰੇ ਲੋਕਾਂ ਦੀਆਂ ਠੇਕੇ ਤੇ ਦਿੱਤੀਆਂ ਹੋਈਆਂ।
ਮੈਂ ਹਜੇ ਵੀ ਤੁਹਾਨੂੰ ਡੱਲੇਵਾਲ ਸਾਹਿਬ ਕਹਿਣਾ ਵਾ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਮੈਨੂੰ ਪਤਾ ਵਾ ਤੁਸੀਂ ਕਹਿੰਦੇ ਸੀ ਦੋਨੇ ਜਣਿਆਂ ਦੀ ਤੁਹਾਡੀ ਇਹ ਪਲੈਨਿੰਗ ਸੀਗੀ ਵੀ ਹਾਂ ਅਸੀਂ ਸੰਯੁਕਤ ਮੋਰਚੇ ਤੋਂ ਵੱਡੇ ਕਿਸਾਨ ਆਗੂ ਬਣ ਕੇ ਅਸੀਂ ਉੱਭਰਾਂਗੇ।
ਤੇ ਰੌਲਾ ਪਾਉਂਦੇ ਆ, ਜਿਵੇਂ ਅਸੀਂ ਇੰਦਰਾ ਗਾਂਧੀ ਚੱਕਤੀ, ਐ ਮੋਦੀ ਨੂੰ ਚੱਕ ਦਿਆਂਗੇ। ਹਾਲਾਤ ਖਰਾਬ ਕਰਦੇ ਕਿ ਨਹੀਂ ਕਰਦੇ? ਅਸੀਂ ਖਾਲਿਸਤਾਨ ਬਣਾ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਉਹ ਤੁਸੀਂ ਦੱਸੋ ਵੀ ਉਹ ਉੱਥੇ ਕਿਸਾਨ ਬੈਠੇ ਆ।
ਬਾਈ ਜੀ, ਇੱਕ ਕਰਜ਼ਾ ਮਾਫੀ ਜਿਹੜੀ ਕਹਿ ਰਿਹਾ ਵੀ ਹਰ ਕਿਸਾਨ ਨੂੰ ਦਸ ਹਜ਼ਾਰ ਪੈਨਸ਼ਨ ਲੱਗਣੀ ਚਾਹੀਦੀ ਆ। ਬਾਈ ਜੀ, ਜਿੱਥੇ ਮੇਰਾ ਕੰਮਕਾਜ ਆ, ਆ ਸਾਡੇ ਪੰਜ ਜ਼ਿਲ੍ਹੇ ਨੇ, ਸਾਡੇ ਪੰਜ ਜ਼ਿਲ੍ਹੇ, ਲੁਧਿਆਣਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਹੋ ਗਿਆ, ਜਲੰਧਰ ਹੋ ਗਿਆ ਤੇ ਪਟਿਆਲਾ ਹੋ ਗਿਆ। ਦੋ ਦੋ ਕਰੋੜ ਰੁਪਏ ਦਾ ਇੱਕ ਕਿੱਲਾ ਵਿਕਿਆ ਵਾ। ਇਹੋ ਜਿਹੇ ਤੁਹਾਨੂੰ ਵਿਆਹ ਦਿਖਾ ਦਿੰਦਾ ਵਾ, ਜ਼ਮੀਨਾਂ ਮਹਿੰਗੀਆਂ ਵਿਕਣ ਕਾਰਨ ਜਿੱਥੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈਤੀਆਂ ਨੇ, ਤਿੰਨ ਤਿੰਨ ਮੰਜ਼ਲੀ ਕੋਠੀਆਂ ਪਾਈਆਂ ਨੇ, ਆਪਣੇ ਮੁੰਡਿਆਂ ਦੇ ਵਿਆਹ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਲੱਖ ਦੇ ਵੱਡੇ ਵੱਡੇ ਕਲਾਕਾਰ ਲਾਉਂਦੇ ਨੇ। ਅੱਜ ਤੱਕ ਕਿਸਾਨ ਲੀਡਰਾਂ ਨੂੰ ਤੇ ਰਾਜਨੀਤਿਕ ਲੀਡਰਾਂ ਨੂੰ ਕੁਝ ਨਹੀਂ ਹੁੰਦਾ, ਜੋ ਨੁਕਸਾਨ ਹੁੰਦਾ ਪੰਜਾਬ ਦੀ ਜਨਤਾ ਦਾ ਹੁੰਦਾ ਵਾ।
ਪੁਲ ਬਹਿ ਲੰਘ ਸਕਦੇ, ਪਰ ਇਹਨਾਂ ਨੂੰ ਭੁਲੇਖਾ ਵਾ ਫਿਰ ਵੀ ਇਹ ਮੁੜ ਜਾਣਗੇ। ਸਾਨੂੰ ਇਹ ਜਦੋਂ ਆ ਜਿਹੜਾ ਟਾਈਮ ਆਉਂਦਾ ਨਾ ਖਾਲਸਾ ਜੀ, ਸਾਨੂੰ ਵਿਆਹ ਤੋਂ ਵੀ ਜ਼ਿਆਦਾ ਚਾਅ ਚੜ੍ਹਦੇ ਆ।
ਤੇ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੱਕ ਉੱਚੀ ਉੱਚੀ ਟਰੈਕਟਰਾਂ ਦੇ ਡੈਕ ਲਾ ਕੇ ਸਾਨੂੰ ਸੌਣ ਨਹੀਂ ਸੀ ਦਿੰਦੇ ਹੁੰਦੇ। ਇਹੋ ਜਿਹੇ ਫੁਕਰੀ ਨੌਜਵਾਨੀ ਆ ਉਹ ਹੈਗੀ ਆ। ਪੰਜਾਬੀਓ, ਤੁਸੀਂ ਵੀ ਜਾਣਦੇ ਹੋ ਵੀ ਪੰਜਾਬ ਦੀ ਅੱਸੀ ਪਰਸੈਂਟ ਨੌਜਵਾਨੀ ਫੁਕਰੀ ਆ ਤੇ ਉਹਦੇ ਵਿੱਚ ਹੁੱਲੜਬਾਜ਼ਾਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਆ। ਹੁਣ ਤੁਸੀਂ ਦੇਖਿਆ ਕਿ ਇੱਕੀ ਬਾਈ ਸਾਲ ਦਾ ਨੌਜਵਾਨ, ਦੋ ਭੈਣਾਂ ਦਾ ਇੱਕ ਇਕੱਲਾ ਭਾਈ, ਜਿਹਨੂੰ ਉਹਦੀ ਦਾਦੀ ਨੇ ਪਾਲਿਆ ਸੀਗਾ, ਜਿਹਦੇ ਉਹਦੇ ਵਿਆਹ ਕਰਨਾ ਸੀਗਾ, ਉਹਦੇ ਬੱਚੇ ਹੋਣੇ ਸੀ, ਇੱਕ ਪਰਿਵਾਰ ਬਣਨਾ ਸੀ, ਪਰਿਵਾਰ ਦੀਆਂ ਆਸਾਂ ਸੀਗੀਆਂ, ਉਹ ਨੌਜਵਾਨ ਛੋਟੀ ਉਮਰ ਦੇ ਵਿੱਚ ਹੀ ਗੋਲੀ ਲੱਗਣ ਕਾਰਨ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਜੇਕਰ ਅਸੀਂ ਜਦੋਂ ਇਹ ਉੱਥੇ ਸੰਘਰਸ਼ ਚੱਲ ਰਿਹਾ ਸੀਗਾ, ਜੇਕਰ ਸੰਘਰਸ਼ ਦੇ ਵਿੱਚ ਉਹ ਨੌਜਵਾਨਾਂ ਦਾ ਸੱਚ ਮੰਨੀਏ ਤਾਂ ਬਾਈ ਜੀ ਬਹੁਤ ਗੁੱਸਾ ਵੀ ਆਉਂਦਾ ਵਾ। ਇਹ ਜਿਹੜੇ ਸਾਡੀ ਫੁਕਰੀ ਨੌਜਵਾਨੀ ਆ, ਹੁੱਲੜ ਨੌਜਵਾਨ ਨੇ, ਜੋ ਸਾਹਮਣੇ police ਲੱਗੀ ਹੋਈ ਸੀ, ਅਰਧ ਬਲ ਸੈਨਿਕ ਲੱਗੇ ਹੋਏ ਸੀ, ਉੱਥੇ ਐਸ ਐਸ ਪੀ ਖੜਾ ਸੀਗਾ ਤੇ ਸਾਡੇ ਨੌਜਵਾਨ ਉਹਨੂੰ ਗਾਲਾਂ ਕੱਢ ਰਹੇ ਸੀਗੇ ਤੇ ਉਹਨਾਂ ਨੂੰ ਮੰਦਾ ਚੰਗਾ ਬੋਲ ਰਹੇ ਸੀਗੇ। ਬਾਈ ਜੀ, ਅੱਜ ਕੱਲ੍ਹ ਕੋਈ ਘਰ ਦਾ ਬੰਦਾ ਗਾਲਾਂ ਨਹੀਂ ਖਾਂਦਾ, ਗਵਾਂਢੀ ਕਿਸੇ ਤੋਂ ਮਾਵਾਂ ਭੈਣਾਂ ਦੀਆਂ ਗਾਲਾਂ ਨਹੀਂ ਖਾਂਦਾ ਹੈਗਾ। ਉਹ ਤਾਂ ਫੇਰ ਇੱਕ police ਦਾ ਇੱਕ ਵੱਡਾ ਅਫਸਰ ਸੀ ਜਿਹਨੂੰ ਸਾਡੀ ਫੁਕਰੀ ਨੌਜਵਾਨੀ ਆ ਜਿਹੜੀ ਹੁੱਲੜਬਾਜ਼ ਸੀ ਗਾਲਾਂ ਕੱਢ ਰਹੇ ਸੀਗੇ। ਤੇ ਨਾਲ ਦੀ ਨਾਲ ਬਾਈ ਜੀ ਅਸੀਂ ਇਸ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ ਵੀ ਇਹ ਗੱਲ ਸੱਚ ਆ ਕਿ ਨਹੀਂ ਸੱਚ, ਕਿਉਂਕਿ ਸਾਰੇ ਨੌਜਵਾਨ ਫੁਕਰੇ ਨਹੀਂ ਹੁੰਦੇ। ਆਪਣੇ ਆਗੂਆਂ ਦੀ ਗੱਲ ਮੰਨ ਕੇ ਵੀ ਉਹ ਸੰਘਰਸ਼ ਦੇ ਵਿੱਚ ਯੋਗਦਾਨ ਪਾ ਰਹੇ ਨੇ, ਉਹ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਫਿਰ ਇੱਕ ਇੱਕ ਅੱਧ ਖੜ ਉਮਰ ਦਾ ਆਦਮੀ, ਅੱਧ ਖੜ ਉਮਰ ਦਾ ਬੰਦਾ, ਇੱਕ ਜਿਹੜਾ ਸਾਬਕਾ ਸੈਨਿਕ ਸੈਨਿਕ ਆ, ਉਹਦੇ ਨਾਲ ਬਹਿਸ ਰਿਹਾ ਵਾ, ਕਹਿੰਦਾ ਲੈ ਕੇ ਉਹ ਵੀ ਪਰਾਲੀ ਦੀਆਂ ਗੱਠਾਂ, ਕਹਿੰਦਾ ਉਹਨਾਂ ਨੂੰ ਅੱਗ ਲਾਉਣੀ ਆ, ਕਹਿੰਦਾ ਸਾਰਾ ਧੂੰਆਂ ਉੱਧਰ ਜਾਊਗਾ। ਬਾਈ ਜੀ, ਸਾਡੇ ਤਾਂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਕਹਿ ਰਹੇ ਨੇ ਵੀ ਅਸੀਂ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰਨਾ। ਨਾਲੇ ਬਾਈ ਜੀ, ਇਹ ਜਿਹੜਾ ਪਹਿਲਾਂ ਦਿੱਲੀ ਅੰਦੋਲਨ ਲੜਿਆ ਗਿਆ ਸੀ ਨਾ, ਇਹ ਅੰਦੋਲਨ ਉਹਦੇ ਅੰਦੋਲਨ ਵਰਗਾ ਨਹੀਂ ਹੈਗਾ। ਉਦੋਂ ਪੂਰੀ ਪਲੈਨਿੰਗ ਬਣਾਈ ਸੀ ਬੱਤੀ ਕਿਸਾਨ ਜਥੇਬੰਦੀਆਂ ਨੇ, ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਸੀਗੇ। ਤੇ ਹੁਣ ਇਹ ਸੰਯੁਕਤ ਮੋਰਚਾ ਨਹੀਂ ਹੈਗਾ, ਦੋ ਤਿੰਨ ਜਥੇਬੰਦੀਆਂ ਨੇ ਜਿਹਦੀ ਅਗਵਾਈ ਡੱਲੇਵਾਲ ਤੇ ਪੰਧੇਰ ਸਾਹਿਬ ਕਰ ਰਹੇ ਨੇ।
ਤੇ ਮੈਂ ਤਾਂ ਇਸ ਗੱਲ ਤੇ ਵੀ ਬੜਾ ਹੈਰਾਨ ਹੋਇਆ ਵਾਂ ਵੀ ਜਦੋਂ ਦੋ ਫੌਜਾਂ ਲੜਦੀਆਂ ਨੇ, ਜੇ ਉਹਨਾਂ ਦਾ ਇੱਕ ਜਰਨੈਲ ਜ਼ਖਮੀ ਵੀ ਹੋ ਜਾਵੇ ਨਾ, ਤਾਂ ਦੂਜੀ ਫੌਜ ਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਸਾਡਾ ਜਰਨੈਲ ਜ਼ਖਮੀ ਹੋ ਗਿਆ। ਤੇ ਡੱਲੇਵਾਲ ਸਾਹਿਬ ਜਾ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਤੇ ਚਾਰ ਮੀਡੀਆ ਕਰਮ ਕਰਮਚਾਰੀਆਂ ਨੂੰ ਲੈ ਗਏ। ਹੁਣ ਉਹ ਤੋਂ ਬਾਅਦ ਪੰਧੇਰ ਸਾਹਿਬ ਦਾਖਲ ਹੋ ਜਾਣਗੇ। ਪੰਧੇਰ ਸਾਹਿਬ ਦੇਖਿਆ ਵੀ ਉਹਨਾਂ ਦੇ ਚੰਗੀ ਤਰ੍ਹਾਂ ਮੂੰਹ ਤੇ ਮਾਸਕ ਪਾਇਆ ਹੋਇਆ ਵਾ ਤੇ ਜਿਹੜੇ ਉਹਨਾਂ ਦੇ ਆਲੇ ਦੁਆਲੇ ਖੜੇ ਨੇ ਉਹ ਸਾਰੇ ਵਿਚਾਰੇ ਨੰਗੇ ਮੂੰਹ ਖੜੇ ਨੇ। ਬਾਈ ਜੀ, ਤੁਸੀਂ ਇਹ ਦੇਖੋ ਵੀ ਪਹਿਲਾਂ ਪਹੁੰਚ ਗਏ ਸੀਗੇ, ਮੋਦੀ ਨੂੰ ਇਹ ਨਹੀਂ ਸੀ ਪਤਾ ਵੀ ਦਿੱਲੀ ਦਾ ਅੰਦੋਲਨ ਇੱਕ ਮਹਾ ਅੰਦੋਲਨ ਬਣ ਜਾਊਗਾ, ਸਾਰੀ ਦੁਨੀਆ ਦੇ ਵਿੱਚ ਫੈਲ ਜਾਊਗਾ। ਜਦੋਂ ਇਹ ਕਾਲ ਦਿੱਤੀ ਤਾਂ ਉਹਨੇ ਵੀ ਪੂਰੀ ਪਲੈਨਿੰਗ ਕੀਤੀ ਆ ਵੀ ਪਹਿਲਾਂ ਵਾਲਾ ਕੰਮ ਨਾ ਹੋ ਜਾਵੇ। ਬਾਈ ਜੀ, ਇੱਕ ਸਾਰਿਆਂ ਨੂੰ ਜੋ ਵੱਡੀ ਗੱਲ ਹੋਈ, ਜਿਹੜਾ ਕਿ ਸਾਡਾ ਜਿਹੜਾ ਨੈਸ਼ਨਲ ਮੀਡੀਆ ਚਲਾ ਰਿਹਾ ਵਾ, ਡੱਲੇਵਾਲ ਸਾਹਿਬ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਉਹ ਕਹਿ ਰਹੇ ਨੇ ਵੀ ਮੋਦੀ ਦਾ ਗ੍ਰਾਫ ਬਹੁਤ ਉੱਚਾ ਹੋ ਗਿਆ ਵਾ ਤੇ ਉਹਦੇ ਗ੍ਰਾਫ ਨੂੰ ਥੱਲੇ ਲਿਆਉਣਾ ਬਹੁਤ ਜ਼ਰੂਰੀ ਆ। ਜਾਣੀ ਕਿ ਵੀ ਮੋਦੀ ਦੇ ਗ੍ਰਾਫ ਨੂੰ ਥੱਲੇ ਡੇਗਣ ਵਾਸਤੇ ਇੱਕ ਇਹ ਅੰਦੋਲਨ ਕਰਨ ਬਾਰੇ ਉਹ ਕਹਿ ਰਹੇ ਨੇ। ਬਾਈ ਜੀ, ਜਿਹੜਾ ਐਮ ਐਸ ਪੀ ਹੋ ਗਈ, ਐਮ ਐਸ ਪੀ ਹੋ ਗਈ, ਕਰਜ਼ਾ ਮਾਫੀ ਹੋ ਗਈ। ਬਾਈ ਜੀ, ਇੱਕ ਕਰਜ਼ਾ ਮਾਫੀ ਜਿਹੜੀ ਕਹਿ ਰਿਹਾ ਵੀ ਹਰ ਕਿਸਾਨ ਨੂੰ ਦਸ ਹਜ਼ਾਰ ਪੈਨਸ਼ਨ ਲੱਗਣੀ ਚਾਹੀਦੀ ਆ। ਬਾਈ ਜੀ, ਜਿੱਥੇ ਮੇਰਾ ਕੰਮ ਕਾਜ ਆ, ਆ ਸਾਡੇ ਪੰਜ ਜ਼ਿਲ੍ਹੇ ਨੇ, ਸਾਡੇ ਪੰਜ ਜ਼ਿਲ੍ਹੇ, ਲੁਧਿਆਣਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਹੋ ਗਿਆ, ਜਲੰਧਰ ਹੋ ਗਿਆ ਤੇ ਪਟਿਆਲਾ ਹੋ ਗਿਆ। ਦੋ ਦੋ ਕਰੋੜ ਰੁਪਏ ਦਾ ਇੱਕ ਕਿੱਲਾ ਵਿਕਿਆ ਵਾ। ਇਹੋ ਜਿਹੇ ਤੁਹਾਨੂੰ ਵਿਆਹ ਦਿਖਾ ਦਿੰਦਾ ਵਾ, ਜ਼ਮੀਨਾਂ ਮਹਿੰਗੀਆਂ ਵਿਕਣ ਕਾਰਨ ਜਿੱਥੇ ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈਤੀਆਂ ਨੇ, ਤਿੰਨ ਤਿੰਨ ਮੰਜ਼ਲੀ ਕੋਠੀਆਂ ਪਾਈਆਂ ਨੇ, ਆਪਣੇ ਮੁੰਡਿਆਂ ਦੇ ਵਿਆਹ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਲੱਖ ਦੇ ਵੱਡੇ ਵੱਡੇ ਕਲਾਕਾਰ ਲਾਉਂਦੇ ਨੇ। ਜੇ ਲੋਨ ਪੈਨਸ਼ਨ ਲੱਗਣੀ ਚਾਹੀਦੀ ਆ, ਲੋਨ ਮਾਫੀ ਹੋਣੇ ਚਾਹੀਦੇ ਨੇ, ਤਾਂ ਉਹਨਾਂ ਦੇ ਹੋਣੇ ਚਾਹੀਦੇ ਨੇ ਜਿਹੜੀ ਛੋਟੀ ਕਿਸਾਨੀ ਆ, ਜਿਨ੍ਹਾਂ ਦੇ ਪੁੱਤ, ਕਿਸਾਨਾਂ ਦੇ ਪੁੱਤ ਡਰਾਈਵਰੀਆਂ ਕਰਦੇ ਨੇ, ਸਿਕਿਉਰਿਟੀ ਗਾਰਡਾਂ ਦਾ ਕੰਮ ਕਰਦੇ ਨੇ, ਫੈਕਟਰੀਆਂ 'ਚ ਲੱਗੇ ਹੋਏ ਨੇ, ਜਿਨ੍ਹਾਂ ਦੇ ਛੋਟੇ ਕਾਰੋਬਾਰ ਨੇ। ਬਾਈ ਜੀ, ਬਹੁਤ ਦੁੱਖ ਲੱਗਦਾ ਵਾ ਵੀ ਜਦੋਂ ਸਾਡੀ ਨੌਜਵਾਨਾਂ, ਤੁਸੀਂ ਦੇਖਿਆ ਕਿੰਨੇ ਆਰਮੀ ਵਾਲੇ ਸਾਡੇ ਨੌਜਵਾਨਾਂ ਨੂੰ ਚੱਕ ਕੇ ਲੈ ਗਏ, ਕਿੰਨੇ ਦੀਆਂ ਲੱਤਾਂ ਟੁੱਟੀਆਂ, ਇੱਕ ਨੌਜਵਾਨ ਦੀ ਅੱਖ ਹੀ ਨਿਕਲ ਗਈ, ਕਈਆਂ ਦੀਆਂ ਰੋਸ਼ਨੀਆਂ ਚਲੇ ਗਈਆਂ। ਮੈਂ ਹਜੇ ਵੀ ਤੁਹਾਨੂੰ ਡੱਲੇਵਾਲ ਸਾਹਿਬ ਕਹਿਣਾ ਵਾ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਮੈਨੂੰ ਪਤਾ ਵਾ ਤੁਸੀਂ ਕਹਿੰਦੇ ਸੀ ਦੋਨੇ ਜਣਿਆਂ ਦੀ ਤੁਹਾਡੀ ਇਹ ਪਲੈਨਿੰਗ ਸੀਗੀ ਵੀ ਹਾਂ ਅਸੀਂ ਸੰਯੁਕਤ ਮੋਰਚੇ ਤੋਂ ਵੱਡੇ ਕਿਸਾਨ ਆਗੂ ਬਣ ਕੇ ਅਸੀਂ ਉੱਭਰਾਂਗੇ, ਪਰ ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਹੈਗਾ। ਤੁਸੀਂ ਇਹਨਾਂ ਨੂੰ ਬੇਨਤੀ ਕਰੋ ਵੀ ਜੋ ਕੁਝ ਹੋ ਗਿਆ, ਮੇਰੇ ਤੋਂ ਗਲਤੀਆਂ ਹੋ ਗਈਆਂ, ਸੰਯੁਕਤ ਮੋਰਚੇ ਨੂੰ ਕਹੋ ਵੀ ਅਸੀਂ ਸਾਰਾ ਇੱਕ ਪਰਿਵਾਰ ਆ, ਰਲ ਮਿਲ ਕੇ ਅਸੀਂ ਮੋਦੀ ਦੇ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ, ਧੌਣ ਤੇ ਗੋਡਾ ਰੱਖਣਾ ਵਾ। ਇਹਦੇ ਕਰਕੇ ਪਲੈਨਿੰਗ ਬਣਾਓ ਬਾਈ ਜੀ। ਬਹੁਤ ਜਾਨਾਂ, ਇਹ ਨਹੀਂ ਪਤਾ ਵੀ ਕੱਲ ਨੂੰ ਹੋਰ ਕਿਸੇ ਦੀ ਮੌਤ ਹੋਵੇ, ਚਾਰ ਪੰਜ ਮੌਤਾਂ ਹੋ ਚੁੱਕੀਆਂ ਨੇ। ਕਿੰਨੇ ਸਾਡੇ ਪੰਜਾਬ ਦੇ ਗੱਭਰੂ ਗੱਭਰੂ, ਇੱਕ ਸਾਡਾ ਗੱਭਰੂ ਇਸ ਥਾਂ ਤੋਂ ਚਲਿਆ ਗਿਆ, ਕਈਆਂ ਦੀਆਂ ਲੱਤਾਂ ਟੁੱਟ ਗਈਆਂ, ਕਈਆਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੇ ਗਈਆਂ। ਹਜੇ ਸੰਘਰਸ਼ ਚੱਲ ਰਿਹਾ ਵਾ। ਅੱਜ ਤੱਕ ਕਿਸਾਨ ਲੀਡਰਾਂ ਨੂੰ ਤੇ ਰਾਜਨੀਤਿਕ ਲੀਡਰਾਂ ਨੂੰ ਕੁਝ ਨਹੀਂ ਹੁੰਦਾ, ਜੋ ਨੁਕਸਾਨ ਹੁੰਦਾ ਪੰਜਾਬ ਦੀ ਜਨਤਾ ਦਾ ਹੁੰਦਾ ਵਾ।
ਬਰਾ ਜਿਹੜੇ ਬਾਹਰਲੀ ਸ਼ਰਾਰਤਾਂ ਨੇ, ਜਿਹੜੇ ਹੁੱਲੜਬਾਜ਼ ਅਨਸਰ ਨੇ, ਉਹ ਮੁੱਦੇ ਨੂੰ ਖਰਾਬ ਕਰ ਰਹੇ ਨੇ। ਇਹ ਫੋਕਸ ਰੱਖੋ। ਜਦ ਵੀ ਕੋਈ ਸੰਯੁਕਤ ਮੋਰਚੇ ਦੇ ਵਿੱਚ, ਮੈਂ ਆਪ ਤਿੰਨ ਕੇਰੀ ਮੈਂ ਸੰਯੁਕਤ ਮੋਰਚੇ ਦਿੱਲੀ ਗਿਆ ਵਾਂ ਉੱਥੇ, ਤੇ ਰਾਤ ਨੂੰ ਬਾਰਾਂ ਇੱਕ ਇੱਕ ਵਜੇ ਤੱਕ ਉੱਚੀ ਉੱਚੀ ਟਰੈਕਟਰਾਂ ਦੇ ਡੈਕ ਲਾ ਕੇ ਸਾਨੂੰ ਸੌਣ ਨਹੀਂ ਸੀ ਦਿੰਦੇ ਹੁੰਦੇ। ਇਹੋ ਜਿਹੇ ਫੁਕਰੀ ਨੌਜਵਾਨੀ ਆ ਉਹ ਹੈਗੀ ਆ। ਇਹਦੇ ਕਰਕੇ ਬਾਈ ਜੀ ਸਾਰਿਆਂ ਨੇ ਰਲ ਮਿਲ ਕੇ ਸੰਘਰਸ਼ ਜਿੱਤਣਾ ਪੈਣਾ ਵਾ। ਉਹ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜਿਹਦੇ ਵਿੱਚ ਇਹ police ਵਾਲਿਆਂ ਨੂੰ, ਐਸਪੀ ਨੂੰ ਗਾਲਾਂ ਕੱਢ ਰਹੇ ਨੇ। ਕਿਵੇਂ ਉੱਥੇ ਨੌਜਵਾਨ ਕਹਿੰਦੇ ਨੇ ਅਸੀਂ ਸਿਰ ਦੇਣੇ ਆ, ਅਸੀਂ ਸਿਰਾਂ ਦਾ ਢੇਰ ਲਾ ਕੇ ਅੱਗੇ ਲੰਘ ਜਾਂਗੇ। ਉਹ ਸਾਨੂੰ ਗੁਰੂਆਂ ਨੇ ਸਿਰ ਦੇਣੇ ਵੀ ਸਿਖਾਇਆ ਤੇ ਸਿਰ ਵਰਤਣੇ ਵੀ ਸਿਖਾਇਆ ਵਾ। ਇਹ ਦੇਖੋ ਵੀ ਹੋਰ ਕਿਸੇ ਦੇ ਮਾਵਾਂ ਦਾ ਪੁੱਤ ਨਾ ਮਰੇ, ਕਿਸੇ ਦੀਆਂ ਲੱਤਾਂ ਬਾਹਾਂ ਨਾ ਟੁੱਟਣ, ਕਿਸੇ ਦੀਆਂ ਲੱਤਾਂ ਬਾਹਾਂ ਨਾ ਟੁੱਟਣ। ਇੱਕ ਸਾਰਾ ਇੱਕ ਸਾਰਾ ਬੱਤੀ ਕਿਸਾਨ ਮੋਰਚੇ ਦਾ ਇੱਕ ਸੰਯੁਕਤ ਮੋਰਚਾ ਸੀ। ਡੱਲੇਵਾਲ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਚੱਲੋ, ਨਾ ਉਹਨਾਂ ਕੁਛ ਨਹੀਂ ਹੋਣਾ ਵੀ ਤੁਸੀਂ ਉਹਨਾਂ ਤੋਂ ਉੱਪਰ ਹੋ ਜਾਏਗੇ। ਇਹ ਦੇਖੋ ਵੀ ਕਿਸੇ ਦੀ ਜਾਨ ਨਾ ਜਾਵੇ, ਕਿਸੇ ਦੀਆਂ ਲੱਤਾਂ ਨਾ ਟੁੱਟਣ, ਹੋਰ ਕਿਸੇ ਦੀ ਅੱਖਾਂ ਦੀ ਰੋਸ਼ਨੀ ਨਾ ਜਾਵੇ। ਤੁਹਾਡਾ ਕੁਛ ਨਹੀਂ ਵਿਗੜਨਾ ਹੈਗਾ, ਜੋ ਨੁਕਸਾਨ ਹੋਣਾ ਪੰਜਾਬ ਦੀ ਜਨਤਾ ਦਾ ਹੋਣਾ ਵਾ। ਬਹੁਤ ਬਹੁਤ ਧੰਨਵਾਦ।